ਹਾਏ ਹਾਏ ਆ ਕਿਹਦਾ ਫੋਨ ਆ? ਲੈ ਵੀਰੇ ਦਾ ਫੋਨ ਆ ਗਿਆ। ਹੈਲੋ।
ਹੈਲੋ।
ਹਾਂ ਵੀਰੇ ਕੀ ਹਾਲ ਚਾਲ ਈ?
ਹਾਂ ਹਾਂ ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਆ?
ਠੀਕ ਠਾਕ ਹੈ, ਤੂੰ ਸੁਣਾ ਠੀਕ ਹੈ ਨਾ?
ਮੈਂ ਵੀ ਠੀਕ ਆ ਮੰਮੀ ਦਾ ਕੀ ਹਾਲ ਆ?
ਮੰਮੀ ਵੀ ਠੀਕ ਆ।
ਹੂੰ।
ਮੇਰੀ ਗੱਲ ਸੁਣੋ।
ਹਾਂ ਦੱਸੋ।
ਭੈਣ ਆਪਾਂ ਇੱਕ ਕੰਮ ਕਰਨਾ ਵਾ।
ਹਾਂ ਦੱਸ ਵੀਰੇ ਕਿਹੜਾ ਕੰਮ ਕਰਨਾ ਹੁਣ?
ਮੈਂ ਤੇ ਮੰਮੀ ਨੇ ਸਲਾਹ ਕੀਤੀ ਹੈ ਦੋਵਾਂ ਜਣਿਆਂ ਨੇ। ਪਤਾ ਕੀ ਕੀਤੇ?
ਕੀ?
ਅਸੀਂ ਨਾ ਸਾਡਾ ਇਹ ਇਰਾਦਾ ਵਾ ਕਿ ਸ਼ੰਮੀ ਦੇ ਘਰੇ ਹੋਈਏ ਤੇ ਉਹਨੂੰ ਪਿਆਰ ਨਾਲ ਮਨਾ ਲਈਏ ਜਾ ਕੇ ਕਿਸੇ ਤਰੀਕੇ ਦੇ ਨਾਲ।
ਤੇ ਜਾਓ ਮੈਨੂੰ ਮੈਨੂੰ ਕੀ ਪੁੱਛਣ ਦੇ ਜੇ ਜਾਓ ਨਾਲੇ ਮਨਾ ਕੇ ਲਿਆਓ।
ਜਾ। ਲੈ ਜਾਓ ਕਿੱਧਰ? ਤੁਹਾਡੇ ਤੋਂ ਬਿਨਾਂ ਕਿੱਧਰ ਚੱਲ ਜਾਈਏ? ਤੁਸੀਂ ਨਾਲ ਜਾਓ ਦੋਵੇਂ ਜਣੇ ਤੇ। ਭਾਈਆ ਕਿੱਥੇ ਆ?
ਮੇਰੀ ਗੱਲ ਸੁਣ ਲੈ ਅੱਗੇ ਮੈਂ ਬੜਾ ਸਾਥ ਦਿੱਤਾ ਤੁਹਾਡਾ ਹੁਣ ਤੁਸੀਂ ਦੋਵੇਂ ਜਣੇ ਜਾਓ ਤੇ ਜਿੱਦਣ ਆ ਜਾਏਗੀ ਨਾ ਤੇ ਮੈਨੂੰ ਫੋਨ ਕਰ ਦੇ ਮੈਂ ਵੀ ਆ ਜਾਵਾਂਗੀ ਤੁਹਾਡੇ ਵੱਲ।
ਲੈ ਫਿਰ ਕੀ ਕਰਨਾ ਵਾ? ਹੁਣ ਲੋੜ ਹੈ ਦੋਵੇਂ ਜਣੇ ਜਾਵਾਂਗੇ ਮੇਰੀ ਗੱਲ ਸੁਣ। ਨਾਲੇ ਜੋ ਜੋ ਅਸੀਂ ਕੀਤਾ ਤੁਸੀਂ ਵੀ ਤਾਂ ਕੀਤਾ ਹੀ ਆ ਨਾਲ ਤੁਸੀਂ ਵੀ ਮਾਫੀ ਮੰਗਣੀ ਬਣਦੀ ਤੁਹਾਡੀ ਵੀ। ਉਹਦਾ ਮੰਨਣਾ ਉਹਨੇ?
ਤੁਹਾਡੇ ਨਾਲ ਹੀ ਸਰ ਜਾਣਾ ਹੈ।
ਉਹ ਨਹੀਂ ਸਰਨਾ।
ਤੁਸੀਂ ਜਾਓ ਦੋਵੇਂ ਜਣੇ ਤੁਸੀਂ ਮੰਗ ਲਓ ਮੈਂ ਕੀ ਕਰਨੀ ਆ ਮਾਫੀ ਮੰਗ ਕੇ।
ਉਹ ਭੈ- ਉਹ ਭੈਣ ਨਹੀਂ ਸਰਨਾ। ਤੁਹਾਨੂੰ ਤਾਂ ਭਾਈਏ ਨੂੰ ਖੜਨਾ ਹੀ ਪੈਣਾ ਵਾ ਨਾਲ। ਮੰਨਿਆ ਕਰੋ।
ਭਾਈਆ ਤੇਰਾ ਘਰ ਨਹੀਂ ਹੈਗਾ ਲੱਗਦਾ ਹੁਣੇ ਬਾਜ਼ਾਰ ਨੂੰ ਗਏ ਹੋ ਆਂਦੇ ਆ ਤੇ ਫਿਰ ਮੈਂ ਪੁੱਛ ਕੇ ਦੱਸਨੀ ਆ।
ਪੁੱਛਣਾ ਕੀ ਹੈ ਮੇਰੀ ਗੱਲ ਸੁਣੋ। ਮਨਾਓ ਉਹਨਾਂ ਨੂੰ। ਸਰਨਾ ਨਹੀਂ ਤੁਹਾਡੇ ਤੋਂ ਜਾਏ ਤੋਂ ਬਿਨਾ। ਤੁਹਾਨੂੰ ਮੈਂ ਖੜਨਾ ਖੜਨਾ ਮੈਨੂੰ ਨਹੀਂ ਪਤਾ ਉਹਨੂੰ ਮਨਾਓ ਤੇ ਤਿਆਰ ਕਰੋ ਉਹਨਾਂ ਨੂੰ। ਠੀਕ ਹੈ ਨਾ? ਬਹੁਤੀ ਗੱਲ ਤੇ ਮੈਂ ਆ ਜਾਂਦਾ ਇੱਥੇ।
ਚੱਲ ਠੀਕ ਹੈ ਤੂੰ ਐਂ ਕਰ ਫਿਰ ਗੱਡੀ ਲੈ ਕੇ ਆ ਦੋਨਾਂ ਕੋ ਕਿੱਥੇ ਮੋਟਰਸਾਈਕਲ ਤੇ ਜਾਇਆ ਜਾਣਾ ਵਾ ਫਿਰ ਨਾਲ ਚੱਲ ਜਾਂਦੇ ਆ ਤੇਰੇ।
ਆਹੋ ਮਨਾਓ ਮਨਾਓ ਉਹਨੂੰ ਮੈਂ ਆਉਣਾ ਵਾ। ਠੀਕ ਹੈ?
ਠੀਕ ਹੈ ਆ ਜੀ ਅੱਧੇ ਘੰਟੇ ਤੱਕ ਮੈਂ ਕਰ ਦਿੰਨੀ ਫੋਨ ਇਹਨਾਂ ਨੂੰ।
ਸਹੀ ਹੈ ਸਹੀ ਹੈ ਚਲੋ।
ਚੱਲ ਠੀਕ ਹੈ। ਹਾਂਜੀ ਮੰਮੀ ਦੱਸੋ।
ਹਾਂ ਧੀਏ ਕਿੱਧਰ ਚੱਲੇ ਜੇ? ਹੈਂ?
ਕਿਤੇ ਨਹੀਂ ਕੰਮ ਜਾਣਾ ਹੀ ਜਰਾ ਕੁ।
ਉਹ ਤੇ ਲੱਕੀ ਨੂੰ ਕਾਹਦੇ ਲਈ ਸੱਦਿਆ ਜੇ?
ਮੈਂ ਤੁਹਾਨੂੰ ਦੱਸਣ ਤੇ ਦਈ ਆ ਵੀ ਕੰਮ ਜਾਣਾ ਤਾਂ ਮੈਂ ਬੁਲਾਉਣ ਲੱਗੀ ਇਹਨਾਂ ਨੂੰ।
ਉਹ ਆਇਆ ਉਹ ਕਿਹੜਾ ਕੰਮ ਜ਼ਰੂਰੀ ਹੈ ਜਿਹੜਾ ਵੀਰੇ ਦੱਸੇ ਤੋਂ ਬਿਨਾਂ ਤੁਰ ਪਏ ਜੇ?
ਉਹਦੇ ਜਾਣਾ ਵਾ ਮੰਮੀ ਉਹਨਾਂ ਵੱਲ ਰਾਣਾ ਨਾ ਆਉਣ ਲੱਗਾ ਮੈਨੂੰ ਲੈਣ ਜਰਾ ਕੁ ਕੰਮ ਆ ਉਹਦੇ ਨਾਲ ਮੈਂ ਜਰਾ ਕੁ ਜਾਣਾ ਕਿਸੇ ਦੇ ਘਰ।
ਕਿੱਥੇ ਜਾਣਾ ਹੈ? ਹਾਂ। ਅੱਛਾ। ਕਿਸੇ ਦੇ ਘਰ ਜਾਣਾ ਹੈ? ਤੇ ਮੈਨੂੰ ਦੱਸ ਹੀ ਦੇ ਕਲੀਅਰ ਨਹੀਂ ਦੱਸਦੇ ਕਿੱਥੇ ਜਾਣਾ ਜੇ ਤੁਸੀਂ? ਮੈਨੂੰ ਪਤਾ ਕਿੱਥੇ ਜਾਣਾ ਤੁਸੀਂ। ਤੁਹਾਡੇ ਭਰਾ ਦਾ ਫੋਨ ਆਇਆ ਵਾ।
ਆਹੋ ਭਰਾ ਦਾ ਹੀ ਆ ਗਏ ਜੇ ਤੁਸੀਂ।
ਓਹੋ ਗਰਮੀ ਬੜੀ ਯਾਰ।
ਪਾਣੀ ਪੀਣਾ?
ਨਾ ਪਾਣੀ ਨਹੀਂ ਪੀਣਾ, ਪਾਣੀ ਮੈਂ ਪੀ ਕੇ ਆਇਆ ਵਾਂ, ਰਸਤੇ 'ਚ ਮੈਂ ਪੀ ਲਿਆ ਤੇ ਮੋਟਰਸਾਈਕਲ ਮੇਰਾ ਫੇਰ ਖਰਾਬ ਕਰਨ ਲੱਗ ਪਿਆ ਜੀ।
ਹਾਂ।
ਫੇਰ ਖਰਾਬ ਕਰਨਾ ਪਿਆ।
ਆਹੋ।
ਆਹੋ ਤੇ ਇੰਨਾ ਚਿਰ ਹੋ ਗਿਆ ਤੈਨੂੰ ਸਹੁਰੇ ਬੈਠਿਆਂ ਨੂੰ, ਹੈ? ਤੇ ਉਹਨਾਂ ਨੇ ਤੇ ਕੋਈ ਤੈਨੂੰ ਇੱਕ ਮੋਟਰਸਾਈਕਲ ਲੈ ਕੇ ਦੇ ਸਕਦੇ?
ਉਹ ਮੰਮੀ ਮੈਂ ਕੀਤੀ ਆ ਗੱਲ ਮੋਟਰਸਾਈਕਲ ਦੀ।
ਹਾਂ।
ਥੋੜਾ ਜਿਹਾ ਨਾ ਤੱਤਾ ਤੱਤਾ ਕੜਾਹ ਮੂੰਹ 'ਚ ਨਹੀਂ ਪੈਂਦਾ ਥੋੜਾ ਜਿਹਾ ਹੌਸਲਾ ਕਰ ਲੋ ਉਹਨਾਂ ਦੇ ਘਰ ਤੇ ਅੱਗੇ ਬਿਪਤਾ ਪਈ ਆ। ਭਰਜਾਈ ਮੇਰੀ ਪੇਕੇ ਬੈਠੀ ਆ ਤੇ ਤੁਹਾਨੂੰ ਮੋਟਰਸਾਈਕਲ ਪਹਿਲਾਂ ਫੜਾ ਦੇਣਾ ਆ ਕੇ।
ਉਹ ਤੇ
ਉਹਦੇ ਤੇ ਮਸਲਾ ਹੱਲ ਹੋ ਲੈਣ ਦਿਓ ਮੈਂ ਕਹਿ ਦਿੱਤਾ ਦੇ ਦੇਣਗੇ ਤੁਹਾਨੂੰ ਮੋਟਰਸਾਈਕਲ।
ਯਾਰ ਪਤਾ ਕੀ ਗੱਲ ਆ, ਮੰਮੀ ਮੇਰੇ ਬਾਰੇ ਸੋਚਦੇ ਆ, ਉਹ ਦੂਜੇ ਕੁ ਦਿਨ ਤੇ ਖਰਾਬ ਹੋ ਜਾਂਦਾ ਵਾ।
ਮੰਮੀ ਤੁਹਾਡੇ ਬਾਰੇ ਸੋਚਦੇ ਤੁਸੀਂ ਮੰਮੀ ਬਾਰੇ ਸੋਚਦੇ ਜੇ ਮੇਰਾ ਨਹੀਂ ਕੋਈ ਸੋਚਦਾ ਹੈਗਾ।
ਆ ਹੁਣੇ ਮੈਂ ਰੇੜ ਕੇ ਲੈ ਕੇ ਆਇਆ ਵਾਂ।
ਆਹੋ ਤੇ ਫਿਰ ਮੈਂ ਤਾਂ ਤਾਈ ਤੁਹਾਨੂੰ ਕਹਿਣ ਡਈ ਆ ਕਿ ਜਿਹਨਾਂ ਦੀ ਮੋਟਰਸਾਈਕਲ ਨਹੀਂ ਨਾ ਆਉਣਾ, ਉਹ- ਉਹਨਾਂ ਨੂੰ ਕਹੋ ਇਹਨਾਂ ਨੂੰ ਮੋਟਰਸਾਈਕਲ ਪਹਿਲਾਂ ਲੈ ਕੇ ਦੇਣ ਸਭ ਤੋਂ ਪਹਿਲਾਂ।
ਆਹ ਲਓ ਫੜੋ।
ਆਹੋ।
ਇਹਨਾਂ ਨੂੰ ਪਤਾ ਨਹੀਂ ਲੱਗਦਾ। ਹੁਣ ਉਧਰ ਵੇਖੋ ਸ਼ੰਮੀ ਤਾਂ ਉਧਰ ਗਈ ਆ। ਤੁਹਾਡੇ ਕੋ ਕੀ ਲੁਕਾ?
ਉਹ ਯਾਰ ਮੈਂ ਤੈਨੂੰ ਦੱਸਦਾ ਮੰਮੀ ਇਸ ਕਰਕੇ ਕਹਿੰਦੇ ਆ ਵੇਖ ਕਿੰਨਾ ਕੰਮ ਸਵਾਰਦਾ ਮੈਂ ਰਾਣੇ ਹੋਣਾ ਦਾ।
ਸਾਰੀਆਂ ਗੱਲਾਂ ਤੇ ਤੁਹਾਨੂੰ ਪਤਾ ਵਾ।
ਤੁਹਾਡੇ ਮਗਰ ਲੱਗ ਕੇ ਮੈਂ ਉਹਨੂੰ ਵੀ ਸੌ ਕੁੱਟਿਆ।
ਆਹੋ ਸਾਡੇ ਮਗਰ ਕੱਲ ਹੀ ਲੱਗੇ ਜੇ। ਤੁਹਾਡਾ ਆਪਣਾ ਦਿਮਾਗ ਨਹੀਂ ਕੰਮ ਕਰਦਾ?
ਕਿਉਂ? ਉਹ ਮੇਰਾ ਕਿੱਥੇ ਦਿਮਾਗ ਕੰਮ ਕਰਨਾ ਹੋਣਾ? ਜਦੋਂ ਕੁੱਟਦੇ ਸੀ ਉਦੋਂ ਸਭ ਤੋਂ ਪਹਿਲਾਂ ਮੈਨੂੰ ਅੱਗੇ ਲਾਇਆ ਸੀ।
ਆਹ।
ਤੇ ਮਾਵਾਂ ਧੀਆਂ ਮਗਰ ਲੱਗ ਕੇ ਤੇ ਮੈਂ ਕੁੱਟਦਾ ਰਿਹਾ। ਤੇ ਜੇ ਮੋਟਰਸਾਈਕਲ ਮੰਗ ਹੀ ਲਿਆ ਤੇ ਕੀ ਹੋ ਗਿਆ ਦੱਸ?
ਆਹ ਤੇ ਆਹ ਇਹ ਮਾਵਾਂ ਧੀਆਂ ਤਿੰਨੇ ਜਾਣੇ ਰਾਣਾ ਵੀ ਨਾਲ ਵਿੱਚ ਹੀ ਹੈ ਤਿੰਨੇ ਜਾਣੇ ਐਡੇ ਚਲਾਕ ਹੈਗੇ ਨੇ ਜਦੋਂ ਕੰਮ ਕੁਮ ਕਰਾਉਣਾ ਹੁੰਦਾ ਨਾ ਕੋਈ ਮਾਰ ਕੁੱਟਣ ਦਾ ਉਹਨੂੰ ਤੈਨੂੰ ਅੱਗੇ ਲਾ ਛੱਡਦੇ ਨੇ ਹੈ ਤੇ ਹੁਣ ਮੋਟਰਸਾਈਕਲ ਦੇਣ ਵਾਲੀ ਇਹਨਾਂ ਨੂੰ ਕੀ ਹੋ ਗਿਆ? ਇੱਕ ਮੋਟਰਸਾਈਕਲ ਨਹੀਂ ਦੇ ਸਕਦੇ।
ਜਦੋਂ ਮੈਂ ਤੁਹਾਨੂੰ ਕਹਿਣੀ ਆ ਵੀ ਮੈਂ ਗੱਲ ਕੀਤੀ ਆ ਉਧਰ ਦਾ ਮਸਲਾ ਥੋੜਾ ਜਿਹਾ ਹੱਲ ਹੋ ਲਾਂ ਦੋ ਤੇ ਤੁਹਾਨੂੰ ਮੋਟਰਸਾਈਕਲ ਛੱਡ ਕੇ ਮੈਂ ਗੱਡੀ ਦਵਾ ਦਾਂਗੀ। ਐਵੇਂ ਤੁਸੀਂ ਮੇਰੀ ਜਾਨ ਖਾਧੀ ਆ। ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਫੋਨ ਕਰਨ ਹੀ ਲੱਗੀ ਸਾਂ। ਉਧਰੋਂ ਨਾ ਫੋਨ ਆਇਆ ਜੇ ਰਾਣੇ ਦਾ, ਉਹ ਜਾਣਾ ਉਧਰ ਜਰਾ ਸ਼ੰਮੀ ਵੱਲ, ਮੈਂ ਤੇ ਮੰਮੀ ਤੇ ਤੁਸੀਂ, ਤੇ ਉਹਨੂੰ ਲੈ ਕੇ ਆਉਣਾ ਸ਼ੰਮੀ ਨੂੰ।
ਉਧਰ ਜਾਣਾ ਪੈਣਾ ਮੰਮੀ ਵੱਲ।
ਆਹੋ ਤੇ ਰਾਣੇ ਨੂੰ ਮੈਂ ਕਿਹਾ ਗੱਡੀ ਲੈ ਕੇ ਆ ਜਾ, ਤੇ ਉਹ ਕਹਿੰਦਾ ਮੈਂ ਆਉਣਾ ਭੈਣ, ਤੁਸੀਂ ਤਿਆਰ ਰਹੋ ਤੇ ਤੁਹਾਨੂੰ ਲੈ ਜਾਂਦੇ ਆ।
ਤੇ ਕਿੱਧਰ ਜਾਣਾ ਤੁਸੀਂ?
ਕਹਿਣ ਤੇ ਦਈ ਆ ਮੰਮੀ, ਭਰਜਾਈ ਮੇਰੀ ਰੁੱਸ ਕੇ ਨਹੀਂ ਬੈਠੀ ਪੇਕੇ, ਉਹਨੂੰ ਲੈਣ ਜਾਣਾ ਵਾ, ਹੋਰ ਕਿੱਧਰ ਜਾਣਾ ਵਾ?
ਆਹੋ ਮਾਵਾਂ ਧੀਆਂ ਤੇ ਇਹਦਾ ਭਰਾ ਇੰਨੇ ਚਲਾਕ ਹੈਗੇ ਜੇ ਕੁਛ ਕਹਿਣ ਦੀ ਗੱਲ ਨਹੀਂ ਹੈ ਉਹਨੂੰ ਵੀ ਮਗਰ ਲਾਇਆ ਹੈ ਆਪਣੇ।
ਤੇ ਦੱਸ ਉਹ ਜਵਾਈ ਭਾਈ ਆ, ਸਾਡੇ ਨਾਲ ਨਹੀਂ ਤੁਰੇਗਾ ਘਰ 'ਚ?
ਆਏ ਹਾਏ ਠੀਕ ਹੈ ਜਵਾਈ ਭਾਈ ਹੈਗਾ ਵੇ ਇਹਦਾ ਮਤਲਬ ਇਹ ਥੋੜੀ ਕਿ ਨਿੱਕੀ ਨਿੱਕੀ ਗੱਲ ਤੇ ਤੁਸੀਂ ਉਹਨੂੰ ਨਾਲ ਹੀ ਤੁਰੰਦੇ ਰਹਿੰਦੇ ਹੋ।
ਐਨੀ ਕੀ ਗੱਲ ਨਹੀਂ ਹੈਗੀ, ਭਰਜਾਈ ਮੇਰੀ ਪੇਕੇ ਬੈਠੀ ਕੋਈ ਮਾੜੀ ਮੋਟੀ ਗੱਲ ਨਹੀਂ ਆ, ਨਵੀਂ ਨਵੀਂ ਵਿਆਹੀ ਆਈ ਹੈ ਤੇ ਉੱਥੇ ਜਾ ਕੇ ਬਹਿ ਗਈ ਆ, ਤੇ ਜਵਾਈ ਨੇ ਨਾਲ ਤੁਰਨਾ ਸਾਡੇ, ਹੋਰ ਕਿੰਨੇ ਜਾਣਾ ਵਾ?
ਆਹੋ। ਆਹ। ਆਹੋ ਜਵਾਈ ਦੀ ਕਹੂੰ ਤਾਂ ਤੁਸੀਂ ਸੁਣਦੇ ਨਹੀਂ ਕਿ ਕੋਈ ਵੀ ਗੱਲ ਉਹਦੀ ਹੈ?
ਕਿਉਂ ਤੁਹਾਡੀ ਕੋਈ ਗੱਲ ਨਹੀਂ ਸੁਣਦੇ ਮੰਮੀ?
ਆਹੋ ਹੈ?
ਤੇ ਸਹੀ ਤੇ ਕਹਿੰਦੇ ਆ ਮੰਮੀ ਬਿਲਕੁਲ ਸਹੀ ਕਹਿੰਦੇ।
ਹੈਂ? ਤੇ ਕਿੰਨਾ ਚਿਰ ਹੋ ਗਿਆ ਵੇ ਪੁੱਤਰ ਮੋਟਰਸਾਈਕਲ ਤੇਰੇ ਖਰਾਬ ਹੋਏ ਨੂੰ ਹੈ?
ਜਦੋਂ ਗਈ ਸੀ ਨਾ।
ਹਜੇ ਤੱਕ ਤੈਨੂੰ ਮੋਟਰਸਾਈਕਲ ਲੈ ਕੇ ਦਿੰਦੇ ਹੀ ਨਹੀਂ ਪਏ ਰੋਜ਼ ਲਾਰੇ ਰੋਜ਼ ਲਾਰੇ ਲਾਈ ਜਾਂਦੇ ਨੇ ਤੈਨੂੰ।
ਪਹਿਲਾਂ ਨਾ ਮੈਂ ਮੰਮੀ ਨੂੰ ਕਹਿੰਦੀ ਏਜੰਸੀ 'ਚ ਜਾ ਕੇ ਮੋਟਰਸਾਈਕਲ ਕਢਾ ਕੇ ਤੇ ਇੱਥੇ ਵਿਹੜੇ 'ਚ ਲਾ ਜਾਓ, ਫੇਰ ਮੈਨੂੰ ਬਾਹਰ ਨਿਕਲਣ ਦਿਓ।
ਆਹ।
ਇੱਕ ਤਾਂ ਮੋਟਰਸਾਈਕਲ ਦੀ ਐਨ ਲਾਈਨ ਫੜੀ ਆ ਵੀ ਛੱਡਣੀ ਨਹੀਂ ਹੈਗੀ।
ਮੇਰੀ ਗੱਲ ਸੁਣ ਮੰਮੀ ਨਾਲ ਕੋ ਪੈਸਿਆਂ ਦੀ ਕਮੀ ਆ? ਲੈ ਦੋ ਯਾਰ ਇੱਕ ਮੋਟਰਸਾਈਕਲ।
ਆਹ।
ਠੀਕ ਆ, ਤੁਹਾਨੂੰ ਮੈਂ ਜਦੋਂ ਤੁਹਾਨੂੰ ਮੋਟਰਸਾਈਕਲ ਮਿਲੇਗਾ ਨਾ, ਉਦੋਂ ਜਾਇਓ ਮਸਲਾ ਹੱਲ ਕਰਨ, ਤੇ ਤੁਸੀਂ ਮੈਨੂੰ ਜਾਣ ਦਿਓ, ਮੈਂ ਤੇ ਆਪਣੇ ਭਰਾ ਦਾ ਮਸਲਾ ਹੱਲ ਕਰਾਂ, ਮੈਂ ਹੀ ਉਹਦਾ ਘਰ ਵਸਾਉਣਾ ਵਾ।
ਤੁਹਾਡੇ ਕੋਲ ਕਦੀ ਕੁਛ ਮੰਗਿਆ ਵਾ ਅੱਗੇ? ਮੇਰੀ ਸੁਣ ਲੈ ਗੱਲ ਉੱਥੇ ਆਪਾਂ ਜਾਣਾ ਨਹੀਂ ਅੱਗੇ ਮੈਂ ਬੜੀ ਬੇਇੱਜ਼ਤੀ ਕਰਾਈ ਆ। ਤੇ ਮੇਰੀ ਸੁਣ ਗੱਲ।
ਆਪਾਂ ਨਹੀਂ, ਆਪਾਂ ਨਹੀਂ ਕਹੋ ਮੈਂ ਨਹੀਂ ਜਾਣਾ, ਮੈਂ ਤੇ ਜਾਊਂਗੀ, ਮੈਂ ਆਪਣੇ ਭਰਾ ਤੇ ਮੰਮੀ ਦੇ ਨਾਲ ਤੁਰੂੰਗੀ।
ਤੇ ਹੁਣ ਤੇਰੀ ਕਮੀ ਰਹਿ ਗਈ ਆ ਤੂੰ ਵੀ ਜਾ ਕੇ ਉੱਥੇ ਬੇਇੱਜ਼ਤੀ ਕਰਾਈ ਫਿਰ। ਉਹ ਉਹਨਾਂ ਦੀ ਜ਼ੁਬਾਨ ਪਤਾ ਕਿੱਡੀ ਲੰਬੀ ਆ ਉਹ ਵੀਹ ਵੀਹ ਗੱਲਾਂ ਕਰਦੇ ਆ। ਇਹਨਾਂ ਦੇ ਮਗਰ ਇਹਨਾਂ ਦੇ ਮਗਰ ਲਾ ਕੇ ਮੈਂ ਕੱਲਾ ਹੀ ਚਲ ਗਿਆ ਉੱਥੇ।
ਆਹ ਤੇ ਇਹ ਤੈਨੂੰ ਅਕਲ ਚਾਹੀਦੀ ਹੈ ਨਾ। ਹਾਂ।
ਉੱਥੇ ਉਹਨਾਂ ਨੇ ਮੇਰੀ ਉਹ ਬੇਇੱਜ਼ਤੀ ਕੀਤੀ ਨਾ ਮੈਨੂੰ ਗੁੱਸਾ ਚੜੀ ਜਾਵੇ ਉੱਥੇ ਹੀ।
ਹਾਂ।
ਕਿਉਂ?
ਸੀਮਾ ਤੂੰ ਬਿਲਕੁਲ ਨਹੀਂ ਜਾਣਾ।
ਕਿਉਂ ਮੈਂ ਕਿਉਂ ਨਹੀਂ ਜਾਣਾ ਮੰਮੀ?
ਅੱਜ ਅੱਜ ਜਿੰਨਾ ਚਿਰ ਮੇਰੇ ਮੁੰਡੇ ਦਾ ਮੋਟਰਸਾਈਕਲ ਨਹੀਂ ਨਾ ਆਇਆ ਤੇ ਉਹਨਾਂ ਚਿਰ ਤੂੰ ਨਹੀਂ ਹੋ ਜਾਣਾ ਤੇ ਨਾ ਹੀ ਘਰ ਵੜਨਾ ਹੀ
ਅੱਛਾ ਤੁਹਾਡਾ ਹੁਣ ਇੱਕੋ ਹੀ ਫੈਸਲਾ ਵਾ ਵੀ ਤੂੰ ਜਦੋਂ ਜਾਏਂਗੀ ਨਾ ਮੋਟਰਸਾਈਕਲ ਲੈ ਕੇ ਆਉਣਾ, ਠੀਕ ਹੈ ਨਾ?
ਹਾਂ। ਹਾਂ। ਹਾਂ ਮੈਂ।
ਮੇਰਾ ਫੈਸਲਾ ਇਹੋ ਹੀ ਆ।
ਹੁਣ ਤੁਸੀਂ ਦੱਸੋ, ਜਾਣਾ ਮੇਰੇ ਨਾਲ ਕਿ ਨਹੀਂ ਜਾਣਾ?
ਮੈਂ ਨਹੀਂ ਸੀਮਾ ਜਾਣਾ ਤੈਨੂੰ ਮੈਂ ਅੱਗੇ ਵੀ ਕਿਹਾ ਵਾ। ਤੇ ਮੈਂ ਫੇਰ ਕਹਿਣ ਲੱਗਾ ਮੈਂ ਨਹੀਂ ਜਾਣਾ।
ਬਸ ਬਸ ਬਸ,
ਮੇਰੇ ਕੋਲ ਬਾਰ-ਬਾਰ ਮੇਰੇ ਕੋਲ ਯਾਰ ਬਾਰ-ਬਾਰ ਬੇਇੱਜ਼ਤੀ ਨਹੀਂ ਕਰਾਈ ਜਾਂਦੀ।
ਠੀਕ ਆ। ਤੁਸੀਂ ਹੁਣ ਇੱਥੇ ਬਹਿ ਕੇ ਨਾ ਆਪਣਾ ਮੋਟਰਸਾਈਕਲ ਡਿੱਕਿਓ। ਮੇਰਾ ਵੀਰ ਆਉਣ ਲੱਗਾ, ਮੈਂ ਤੇ ਉਹਦੇ ਨਾਲ ਜਾਣਾ ਵਾ, ਮੈਂ ਉਹਦਾ ਘਰ ਵਸਾਉਣਾ ਵਾ। ਜੇ ਮੈਨੂੰ ਉੱਥੇ ਮਾਫੀ ਵੀ ਮੰਗਣੀ ਪਈ ਨਾ ਤੇ ਮੈਂ ਮੰਗ ਕੇ ਲੈ ਕੇ ਆਉਂਗੀ ਉਹਨੂੰ।
ਲੈ ਜਾ।
ਤੇ ਜੇ ਅਗਲੀ ਆਊਗੀ ਨਹੀਂ ਤੈਨੂੰ ਜ਼ਬਰਦਸਤੀ ਲੈ ਆਓਗੇ।
ਆਹ।
ਤੁਸੀਂ ਵੀ ਇੱਥੇ ਤੇ ਤੁਹਾਡੀ ਮਾਂ ਵੀ ਇੱਥੇ, ਉਹਨੂੰ ਮੈਂ ਲਿਆ ਕੇ ਛੱਡਣਾ ਜੇ।
ਤੈਨੂੰ ਮੈਂ ਉਦੋਂ ਮੰਮੀ ਨੂੰ ਵੀ ਕਿਹਾ ਸੀ ਆਹ ਗੱਲ ਵੀ ਪ੍ਰਧਾਨ ਪਾ ਕੇ ਫੇਰ ਲਿਆਇਓ। ਤੇ ਗੱਲ ਨਹੀਂ ਨਾ ਮੰਨੀ। ਤੇ ਫੇਰ ਆਪ ਉਤਰੀ ਕਰਨ ਦੇਣਾ।
ਆਪਾਂ ਪ੍ਰਧਾਨ ਤੋਂ ਪਹਿਲਾਂ ਆਪ ਜਾਣਾ ਵਾ, ਆਪ ਜਾ ਕੇ ਤੁਹਾਨੂੰ ਲੈ ਕੇ ਆਉਣਾ ਵਾ। ਬਸ ਤੁਸੀਂ ਹੁਣ ਘਰ ਬੈਠੇ ਰਹੋ, ਮਾਂ ਪੁੱਤ ਪਕਾਓ ਤੇ ਖਾਓ। ਮੈਂ ਉਦਣ ਆਉਂਗੀ ਜਿੱਦਣ ਮੇਰੀ ਮਾਂ ਮੈਨੂੰ ਮੋਟਰਸਾਈਕਲ ਲੈ ਦੇਗੀ ਨਾ, ਤੇ ਉਦਣ ਆ ਜਾਵਾਂਗੀ ਮੈਂ ਤੁਹਾਡੇ ਘਰ।
ਮੇਰੀ ਸੁਣ ਗੱਲ, ਮੇਰੀ ਸੁਣ ਗੱਲ, ਤੈਨੂੰ ਕੀ ਲੱਗਦਾ ਮਾਫੀ ਮੰਗੂਗਾ?
ਕਿਉਂ ਨਹੀਂ ਮੰਗੂਗਾ? ਮੈਂ ਚੱਲੀ ਆ, ਮੈਂ ਭਰਾ ਨੂੰ ਕਹੂੰਗੀ ਮੰਗ ਮਾਫੀ।
ਉਹਨੇ ਕਦੀ ਮਾਫੀ ਨਹੀਂ ਮੰਗਣੀ। ਇਹ
ਉਹਨੇ ਨਹੀਂ ਮੰਗਣੀ ਮਾਫੀ ਭਾਵੇਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਈ।
ਇਹ ਤੇਰਾ ਤੇਰਾ ਭੁਲੇਖਾ ਹੈਗਾ ਵਾ।
ਹਾਂ।
ਨਾਲੇ ਜਦੋਂ ਵੀ ਲਿਆਉਣਾ ਅਗਲੀ ਨੂੰ ਕੁੱਟ ਮਾਰ ਕਰਨੀ ਤੇ ਉਹ ਬਾਰ-ਬਾਰ ਕੁੱਟ ਮਾਰ ਖਾਊਗੀ।
ਉਹ ਫਿਕਰ ਨਾ ਕਰੋ, ਕੋਈ ਨਹੀਂ ਕੁੱਟਮਾਰ ਕਰਦਾ। ਪਹਿਲੇ ਤੇ ਤੁਸੀਂ ਸੀ ਕੁੱਟਮਾਰ ਦੇ ਵਿੱਚ, ਅੱਗੇ ਤੇ ਤੁਸੀਂ ਸੀ, ਪਿੱਛੇ ਆਪਾਂ ਸਾਂ। ਹੁਣ ਜਦੋਂ ਤੁਸੀਂ ਘਰ ਬੈਠੇ, ਉਹਨੂੰ ਕਿੰਨੇ ਕੁੱਟਣਾ ਮਾਰਨਾ ਵਾ? ਤੁਸੀਂ ਬਸ ਆਪਣੀ ਟੈਨਸ਼ਨ ਆਪਣੇ ਦਿਮਾਗ ਤੋਂ ਲਾ ਦਿਓ, ਮੋਟਰਸਾਈਕਲ ਡਿੱਕੋ ਬਸ।
ਮੈਂ ਮੇਰੀ ਸੁਣ ਲੈ ਗੱਲ, ਮੈਂ ਮਾਰ ਕੁੱਟ ਕਿਉਂ ਕਰਦਾ? ਤੁਹਾਡੇ ਕਰਕੇ ਕਰਦਾ, ਤੁਹਾਡੇ ਮਗਰ ਲੱਗ ਕੇ ਕਰਦਾ। ਕਿਉਂ ਕਰਦਾ? ਵੀ ਚੱਲ ਕੋਈ ਨਾ ਕੁਛ ਕੁਛ ਨਾ ਕੁਛ ਆਊਗਾ, ਗੱਡੀ ਆਉਣੀ ਮੈਨੂੰ ਵੀ ਤਾਂ ਕੁਛ ਫਾਇਦਾ ਹੋਊਗਾ ਹੀ।
ਹਾਂ ਹਾਂ ਹਾਂ
ਉਹ
ਤੇ ਜੇ ਮੰਮੀ ਨੇ ਮੋਟਰਸਾਈਕਲ ਮੰਗ ਹੀ ਲਿਆ ਵਾ ਤੇ ਤੂੰ ਤੇ ਐਂ ਕਰਨ ਲੱਗ ਪਈ ਪਤਾ ਨਹੀਂ ਜਿਵੇਂ ਉਹਨਾਂ ਕੋ ਦਿੱਤਾ ਹੀ ਨਹੀਂ ਜਾਣਾ।
ਉਹ ਫਿਕਰ ਨਾ ਕਰੋ, ਮੈਂ ਤੇ ਕਹਿ ਨਹੀਂ ਆ, ਮੈਂ ਤੁਹਾਨੂੰ ਉਦਣ ਆਵਾਂਗੀ ਘਰ ਜਿੱਦਣ ਮੈਂ ਮੋਟਰਸਾਈਕਲ ਲਿਆਉਣਾ ਵਾ। ਤੁਸੀਂ ਬਸ ਆਪਣੇ ਆਪਣੇ ਕੰਮ ਕਰੋ, ਮੈਂ ਡੀਕਨੀ ਆ ਭਰਾ ਨੂੰ।
ਮੰਮੀ ਮੇਰੀ ਸੁਣ ਗੱਲ ਇੱਧਰ ਆ, ਇੱਥੇ ਬਹਿ, ਇੱਥੇ ਬਹਿ।
ਹਾਂ ਹਾਂ ਕੋਈ ਨਹੀਂ ਕੋਈ ਨੀ ਦੱਸ ਇੱਥੇ ਦੱਸ ਦੇ ਕੋਈ ਗੱਲ ਨਹੀਂ।
ਅੱਛਾ ਮੈਂ ਤੈਨੂੰ ਇਹ ਗੱਲ ਕਹਿਣ ਲੱਗਾ ਹਾਂ, ਇਹਨਾਂ ਨੇ ਸੂਤਰ ਪਤਾ ਕਿੱਦਾਂ ਹੋਣਾ?
ਹਾਂ।
ਜਦੋਂ ਇਹਨਾਂ ਘਰੇ ਪੁਲਿਸ ਆਈ, ਇੱਥੇ ਬੜੀਆਂ ਗੱਲਾਂ ਕਰਦੀ ਨਾ ਵੀ ਰਾਣਾ ਮਾਫੀ ਮੰਗੂਗਾ, ਇਹ ਰਾਣੇ ਕੋ ਮਾਫੀ ਪੁਲਿਸ ਵਾਲੇ ਮੰਗਵਾਉਣਗੇ, ਵੇਖੀ ਜਾ।
ਅੱਛਾ। ਹੂੰ।
ਮੈਂ ਕਿਉਂ ਜਾਵਾਂ? ਮੈਂ ਪੁਲਿਸ ਦੇ ਛਿੱਤਰ ਖਾਣੇ ਆ?
ਹਾਂ। ਨਹੀਂ ਪੁੱਤਰ ਕੋਈ ਤੈਨੂੰ ਕੀ ਨਾਲੇ ਲੋੜ ਪਈ ਹੈ?
ਆਹੋ।
ਆਹੋ ਤੂੰ ਬਿਲਕੁਲ ਨਾ ਜਾਵੀਂ।
ਨਾਲੇ ਇਹਦੀ ਮਾਂ ਮੈਨੂੰ ਵੀਹ ਵੀਹ ਗੱਲਾਂ ਕਰਦੀ ਆ, ਉਹ ਤਰ੍ਹਾਂ ਮੂੰਹ ਤੇ ਪੁੱਤ ਪੁੱਤ ਤੇ ਪਿੱਠ ਉਹਲੇ ਮੈਨੂੰ ਬੁਰਾ ਬਣਾਉਂਦੀ ਆ।
ਆਹ ਹੈ? ਆਹ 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 ਤੇ ਵੇਖ ਦਿੱਤਾ ਕੀ ਉਹਨਾਂ ਨੇ? ਕੁਛ ਵੀ ਨਹੀਂ ਦਿੱਤਾ। ਹੈ ਚਾਰ ਕੋਲੀਆਂ ਲੈ ਕੇ ਤੇ ਇੱਥੇ ਭੜਕਦੀ ਆ ਗਈ ਹੈ। ਹੈ ਕੱਖ ਵੀ ਨਹੀਂ ਦਿੱਤਾ। ਤੇ ਹੁਣ ਤੂੰ ਉਹਨਾਂ ਚਿਰ ਪਹਿਲਾਂ ਮੇਰੀ ਗੱਲ ਸੁਣ ਲੈ ਜਿੰਨਾ ਚਿਰ ਤੈਨੂੰ ਮੋਟਰਸਾਈਕਲ ਨਹੀਂ ਨਾ ਦੇਣਗੇ।
ਉਹ ਮਾਤਾ ਮੋਟਰਸਾਈਕਲ ਤੇ ਕਢਾਉਣਾ ਕਢਾਉਣਾ, ਮੋਟਰਸਾਈਕਲ ਨੂੰ ਛੱਡ, ਬਾਅਦ ਵਿੱਚ ਵੇਖੀ ਆਪਾਂ ਕਿੰਨਾ ਕੁਛ ਕਢਾਉਣਾ।
ਆਹ ਹਾਂ ਆਹ।
ਤੂੰ ਇੱਕ ਵਾਰੀ ਦੱਸ ਦੇ ਕਿਹੜੀ ਕਿਹੜੀ ਚੀਜ਼ ਲੈਣੀ ਆ।
ਉਹ ਮੈਂ ਕਿਹਾ ਤੂੰ ਪਹਿਲਾਂ ਮੋਟਰਸਾਈਕਲ ਕਢਾ ਫਿਰ ਉਸ ਤੋਂ ਪਿੱਛੇ ਉਹਨਾਂ ਕੋਲ ਫਰਿੱਜ ਲੈਣਾ ਹੀ ਮੈਂ ਦੱਸਾਂ ਤੇ ਫਿਰ ਉਸ ਤੋਂ ਪਿੱਛੋਂ ਮਗਰੋਂ ਲੈਣੀ ਉਹ ਵੱਡੀ ਗੱਡੀ।
ਆਹੋ। ਉਹ ਫਰਿੱਜ ਤੇ ਹੈਗੀ ਮਾਤਾ, ਹੋਰ ਕੁਛ ਮੰਗ ਲਾ।
ਉਹ ਫਿਰ ਆ ਹਾਂ।
ਨਾਲੇ ਤੈਨੂੰ ਇੱਕ ਗੱਲ ਹੋਰ ਦੱਸਾਂ, ਬਾਹਰ ਗਈ ਆ।
ਅੱਛਾ।
ਇਹਨਾਂ ਨੇ ਗਹਿਣਾ ਗੱਟਾ ਸਾਰਾ ਮੈਨੂੰ ਫੜਾਇਆ ਈ।
ਅੱਛਾ।
ਆਹੋ।
ਲੈ।
ਹੁਣ ਗਹਿਣਾ ਗੱਟਾ ਹੈਗਾ ਘਰੇ।
ਅੱਛਾ।
ਇਹਨਾਂ ਦੇ ਘਰੇ।
ਅੱਛਾ।
ਸਾਂਭਿਆ ਤੇ ਮੈਂ ਵਾਂ।
ਆਹੋ ਬਸ ਠੀਕ ਹੈ।
ਕਿਉਂਕਿ ਇਹ ਘਰ ਚੋਂ ਕਿਸੇ ਨੂੰ ਨਹੀਂ ਪਤਾ।
ਅੱਛਾ।
ਸੱਸ ਕਰਦੀ ਮੇਰੇ ਤੇ ਪੂਰਾ ਇਤਬਾਰ।
ਅੱਛਾ।
ਤੇ ਉਹ ਗਹਿਣਾ ਗੱਟਾ ਮੈਂ ਘਰੇ ਲੈ ਕੇ ਆਉਂਗਾ।
ਅੱਛਾ ਅੱਛਾ ਠੀਕ ਹੈ।
ਤੈਨੂੰ ਫੜਾਉਂਗਾ।
ਹਾਂ ਚੱਲ ਠੀਕ ਹੈ।
ਹੁਣ ਤੂੰ ਸਾਂਭਣ ਵਾਲੀ ਬਣ। ਤੇ ਮੁੜ ਕੇ ਬਾਅਦ ਚੋਂ ਕਰਾਂਗੇ ਤੰਗ ਇਹਨੂੰ ਤੇ ਫਿਰ ਲਵਾਂਗੇ ਗੱਡੀ।
ਹਾਂ ਕੋਈ ਗੱਲ ਨਹੀਂ ਮੈਂ ਹਾਂ। ਗੱਡੀ।
ਤੇ ਨਾਲੇ ਪਤਾ ਲੱਗੂਗਾ ਗੱਡੀਆਂ ਕਿਵੇਂ ਮੰਗੀਦੀਆਂ।
ਹਾਂ ਕਿਵੇਂ ਮੰਗਦੀਆਂ। ਬਹੁਤ ਸਿਆਣਾ ਮੇਰਾ ਪੁੱਤਰ ਹੋਈ ਗਿਆ ਨਾ ਬੜੀ ਸਕੀਮ ਬੜੀ ਸੋਚੀ ਉਹ।
ਆਹੋ। ਉਹ ਮਾਤਾ ਮੈਂ ਤੇ ਸਕੀਮਾਂ ਸੋਚਦਾ ਰਹਿਣਾ ਵਾਂ, ਤੂੰ ਮੇਰਾ ਸਾਥ ਦਿਆ ਕਰ ਬਸ।
ਅੱਛਾ। ਹਾਂ ਨਹੀਂ ਪੁੱਤਰ ਦੱਸ ਮੈਂ ਤੇ ਤੇਰੇ ਨਾਲ ਹੀ ਹਾਂ।
ਤੂੰ ਇਹਦੇ ਨਾਲ ਨਾ ਬਹਿਸਿਆ ਕਰ, ਇਹਦੇ ਨਾਲ ਮੱਥਾ ਨਾ ਲਾਇਆ ਕਰ।
ਅੱਛਾ। ਉਹ ਪੁੱਤਰ ਜਰਾ ਮਸਾ ਤੇ ਗੱਲ ਕਰਨੀ ਓ ਪੈਂਦੀ ਹੈ ਨਾ ਹੁਣ।
ਮਾਤਾ ਇੱਕ ਗੱਲ ਹੋਰ ਸੁਣ, ਮੈਂ ਸੀਮਾ ਦੇ ਨਾਲ ਜਾਣਾ ਵਾ।
ਹਾਂ। ਹਾਂ।
ਮੈਂ ਤੇ ਉੱਤੋਂ ਉੱਤੋਂ ਕਹਿੰਦਾ ਮੈਂ ਨਹੀਂ ਜਾਣਾ।
ਅੱਛਾ।
ਵੇਖਣਾ ਜੇ ਮੈਂ ਨਾਲ ਜਾਊਂਗਾ ਉਹ ਵੀ ਸੋਚੂਗੀ ਵੀ ਲੈ ਚੰਗਾ ਵਾ ਨਾਲ ਤੁਰ ਪਿਆ, ਠੀਕ ਆ ਨਾ।
ਹੂੰ।
ਤੇ ਇੱਕ ਗੱਲ ਹੋਰ, ਜੇ ਨਾਲ ਜਾਊਂਗਾ ਤੇ ਗਹਿਣਾ ਗੱਟਾ ਲੈ ਕੇ ਆਊਂਗਾ। ਨਾਲੇ ਜਦੋਂ ਪਹਿਲੀ ਵਹੁਟੀ ਮਾਰੀ ਸੀ ਤੇ ਪਹਿਲੇ ਵੀ ਮੈਂ ਨਾਲ ਸੀ, ਤੇ ਦੂਜੀ ਜਦੋਂ ਕੁੱਟ ਮਾਰ ਕੀਤੀ ਤਾਂ ਵੀ ਉਹਨਾਂ ਦੇ ਨਾਲ ਆ।
ਹਾਂ। ਉਹ ਵਾਹ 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 ਪੁੱਤਰਾ ਤੂੰ ਬੜਾ ਸਿਆਣਾ ਵਾ ਹੈਂ। ਅੱਜ ਤੱਕ ਤੇ ਉਹ ਮੋਟਰਸਾਈਕਲ ਦੇ ਨਹੀਂ ਸਕੇ।
ਉਹ ਮਾਤਾ ਸ਼ਾਬਾਸ਼ ਦੇ ਮੁੰਡੇ ਨੂੰ।
ਸ਼ਾਬਾਸ਼ ਕਾਹਦੀ ਤੈਨੂੰ ਹੋਏ ਦਵਾਂ ਹੈ। ਜੇ ਤੂੰ ਸਿਆਣਾ ਹੁੰਦਾ ਤੇ ਅੱਜ ਤੱਕ ਮ- ਬੂਹੇ ਅੱਗੇ ਮੋਟਰਸਾਈਕਲ ਖੜਾ ਹੁੰਦਾ। ਉਹ ਅਜੇ ਤੱਕ ਤੇ ਤੈਨੂੰ ਮੋਟਰਸਾਈਕਲ ਦੇ ਨਹੀਂ ਸਕੇ। ਤੇ ਹਰ ਗੱਲ ਦੇ ਵਿੱਚ ਤੈਨੂੰ ਅੱਗੇ ਕਰਦੇ ਨੇ। ਮਾਰ ਕੁੱਟਣ ਨੂੰ ਤੂੰ ਹੈ ਤੈਨੂੰ ਅੱਗੇ ਲਾ ਦਿੰਦੇ ਨੇ। ਹੈਂ, ਹਰ ਇੱਕ ਗੱਲ ਤੇ ਤੈਨੂੰ ਅੱਗੇ ਲਾਉਂਦੇ ਨੇ। ਤੇ ਤੂੰ ਛਿੱਤਰ ਖਾਣ ਜੋਗਾ ਹੀ ਹੈਗਾ ਵੈਂ। ਲੱਕੀ ਪਹਿਲਾਂ ਮੇਰੀ ਗੱਲ ਸੁਣ ਲੈ। ਜਿਹੜੀ ਪਹਿਲੀ ਤੁਸੀਂ ਮਾਰ ਦਿੱਤੀ ਤੇ ਦੂਜੀ ਨੂੰ ਤੁਸੀਂ ਦਾਜ ਦੇ ਹੱਥੋਂ ਤੰਗ ਕੀਤਾ ਹੈ। ਤੇ ਹੁਣ ਵੇਖੀਂ ਜਿਹੜਾ ਮੈਂ ਸੀਮਾ ਦਾ ਜਿਹੜਾ ਬੁਰਾ ਹਾਲ ਕਰਾਂਗੀ। ਸੀਮਾ ਜੇ ਕੋਈ ਚੀਜ਼ ਨਾ ਲੈ ਕੇ ਆਈ ਪੇਕਿਓਂ ਉਹਨਾਂ ਨੇ ਦਿੱਤਾ ਕੀ ਹੈ? ਸਿਰਫ ਦੋ ਕੌਲੀਆਂ, ਹੋਰ ਕੁਛ ਨਹੀਂ ਉਹਨਾਂ ਨੇ ਦਿੱਤਾ। ਤੇ ਹੁਣ ਅੱਜ ਮੇਰੀ ਵੀ ਜਿੱਦ ਹੈਗੀ ਓ ਕਿ ਪਹਿਲਾਂ ਸਭ ਤੋਂ ਪਹਿਲਾਂ ਤੇਰਾ ਮੋਟਰਸਾਈਕਲ ਆਉਣਾ ਚਾਹੀਦਾ ਹੈ। ਤੇ ਉਸ ਤੋਂ ਪਿੱਛੋਂ ਮੈਂ ਹੌਲੀ ਹੌਲੀ ਕਰਕੇ ਫਿਰ ਮੈਂ ਫਰਿੱਜ, ਮੈਂ ਹਰ ਇੱਕ ਚੀਜ਼ ਲੈਣੀ ਓ। ਜੇ ਉਹਨਾਂ ਨੇ ਨਾ ਨਾ ਦਿੱਤੀ ਤੇ ਮੈਂ ਤੁਹਾਨੂੰ ਦੋਵਾਂ ਨੂੰ ਬੇਦਖਲ ਕਰ ਦੇਣਾ।
ਉਹ ਮਾਤਾ ਬੇਦਖਲ ਕਾਹਦੇ ਵਾਸਤੇ ਕਰਨਾ ਵਾ?
ਹਾਂ।
ਮੈਂ ਹੌਲੀ ਹੌਲੀ ਲਿਆਉਂਗਾ, ਤੈਨੂੰ ਦੱਸਿਆ ਤਾਂ ਹੈਗਾ ਸਾਰਾ ਕੁਛ। ਪਹਿਲਾਂ ਆਪਾਂ ਗਹਿਣਾ ਤੇ ਜ਼ਬਤ ਕਰ ਲਈਏ। ਹੁਣ ਰਾਣਾ ਆਉਂਦਾ ਬਹੁਤੀ ਗੱਲ ਨਾ ਕਰੀਂ, ਚੁੱਪ ਕਰਕੇ ਬੈਠੀ ਰਹੀਂ, ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਦੋਵੇਂ ਆਪਸ 'ਚ ਰਲੇ ਹੋਏ ਆ।
ਹੂੰ। ਨਹੀਂ ਪੁੱਤਰ ਮੈਨੂੰ ਕੀ ਲੋੜ ਪਈ ਹੈ ਉਹਨਾਂ ਨਾਲ ਕੋਈ ਗੱਲ ਗੁੱਲ ਕਰਨ ਦੀ?
ਅਤੇ ਜੇ ਆਹ ਗੱਲ ਦੁਬਾਰਾ ਕੀਤੀ ਨਾ ਬੇਦਖਲ ਵਾਲੀ ਤੇ ਸੀਮਾ ਨੇ ਭੁੜਕ ਡੰਡੇ ਪਾਰ ਹੋਏ ਨਾ ਹੀ, ਫੇਰ ਨਾ ਕਿ ਤੇਰੇ ਨਾਲ ਲੜਦੀ ਆ।
ਆਹ ਹਾਂ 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 ਹਾਂ
ਉਹ ਮਾਤਾ ਬੇਦਖਲ ਕਰਨਾ ਸਾਨੂੰ।
ਹਾਂ।
ਉਹ ਬੇਦਖਲ ਨਾ ਕਰੀਂ, ਉਹ ਤੇਰਾ ਪੁੱਤ ਵੇਖੀਂ ਸਭ ਕੁਛ ਲੈ ਕੇ ਆਊਗਾ, ਵੇਖੀਂ ਕਢਾਉਂਦਾ ਕਿਸ ਤਰ੍ਹਾਂ। ਮੈਂ ਮੈਂ ਵੀ ਕੋਈ ਸਕੀਮ ਤੇ ਹੀ ਚੱਲਿਆ ਵਾਂ। ਤੇ ਨਾਲੇ ਰਾਣੇ ਨੇ ਆਉਣਾ ਵਾ ਤੇ ਵਿੱਚ ਕੋਈ ਫਾਲਤੂ ਗੱਲ ਨਹੀਂ ਕਰਨੀ, ਠੀਕ ਆ?
ਹੂੰ, ਨਹੀਂ।
ਕੋਸ਼ਿਸ਼ ਕਰੀਂ ਵਿੱਚ ਬੈਠੀ ਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆਪਣੇ ਕਮਰੇ 'ਚ ਬਹਿ ਜੀ।
ਅੱਛਾ। ਆ ਚੱਲ ਠੀਕ ਹੈ ਮੈਂ ਹਾਂ, ਮੈਂ ਚੱਲ ਜਾਂਗੀ ਪਰੇ ਚੱਲ ਜਾਂਗੀ।
ਤੂੰ ਮੈਨੂੰ ਉੱਥੇ ਰੋਕਣਾ ਨਹੀਂ ਆ ਰਾਣੇ ਦੇ ਨਾਲ ਜਾਣ ਤੋਂ।
ਨਹੀਂ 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 ਪੁੱਤਰ ਮੈਂ ਨਹੀਂ ਤੈਨੂੰ ਰੋਕਦੀ।
ਹਾਂ ਠੀਕ ਆ ਨਾ, ਤੇ ਰੋਟੀ ਪਾਣੀ ਖਾ ਤੇ ਜਾ, ਆਉਣ ਹੀ ਵਾਲਾ ਹੀ ਉਹ ਵੀ।
ਹਾਂ ਠੀਕ ਹੈ। ਅੱਛਾ। ਅੱਛਾ ਚੱਲ ਕੋਈ ਗੱਲ ਨਹੀਂ ਗੀ ਕੋਈ ਨਹੀਂ ਆ ਜਾਓ ਮੈਂ ਚੱਲ ਜਾਵਾਂਗੀ ਚੱਲ ਠੀਕ ਹੈ ਠੀਕ ਹੈ।
ਆਹੋ ਚੱਲ ਠੀਕ ਆ, ਜਾ ਫਿਰ।
ਭੈਣ। ਉਹ ਭੈਣ।
ਉਹ ਆ ਗਿਆ ਵਾ?
ਹਾਂ ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਬਹਿ ਜਾ। ਪਾਣੀ ਲਿਆਵਾਂ ਬਹਿ ਜਾ।
ਨਹੀਂ ਪਾਣੀ ਨਹੀਂ ਪੀਣਾ ਵਾ।
ਹਾਂ।
ਮੈਂ ਕਿੱਥੇ ਗਿਆ ਭਾਈ
ਅੰਦਰ ਬੈਠਾ ਹੀ ਮਾਂ ਨਾਲ ਉਹਨੇ ਕਿੱਥੇ ਜਾਣਾ ਵਾ? ਇਹ ਫਿਰ ਕਿ ਚਾਹ ਬਣਾਵਾਂ ਪਹਿਲੋਂ?
ਮੈਂ ਨਾ ਚਾਹ ਚੁੱਕੀ ਪੀਣੀ ਆ ਆਪਾਂ ਚੱਲੀਏ ਨਾਲੇ ਮੇਰੀ ਗੱਲ ਸੁਣ ਭਾਜੀ ਭਾਈ ਨੂੰ ਆਵਾਜ਼ ਮਾਰ ਭਾਈ ਨੂੰ ਨਾਲ ਲੈ ਕੇ ਜਾਵਾਂਗੇ।
ਭਾਈਏ ਨੇ ਕਿੱਥੇ ਜਾਣਾ? ਉਹ ਮਾਂ ਪੁੱਤ ਤੇ ਹੋ ਗਏ ਇੱਕ ਸਾਈਡ ਤੇ।
ਕਿਉਂ?
ਉਹ ਤੇ ਭਰਾਵਾ ਮੋਟਰਸਾਈਕਲ ਤੇ ਅੜੇ ਹੀ। ਕਹਿੰਦਾ ਜਿੰਨਾ ਚਿਰ ਮੋਟਰਸਾਈਕਲ ਨਹੀਂ ਨਾ ਮਿਲਦਾ ਤੇ ਮੈਂ ਵੀ ਨਹੀਂ ਜਾਣਾ ਤੇ ਤੂੰ ਵੀ ਨਾ ਜਾ।
ਲੈ। ਹੱਦ ਹੋ ਗਈ ਆ ਕੀ ਗੱਲ ਹੋਈ? ਉਹਨੂੰ ਕਹਿ ਪਹਿਲਾਂ ਵੀ ਸਾਡੇ ਨਾਲ ਚੱਲ ਜਾ ਉਧਰੋਂ ਉਹਨੂੰ ਲੈ ਆਈਏ ਬਾਅਦ ਚ ਮੋਟਰਸਾਈਕਲ ਵੀ ਲਵਾਂਗੇ ਗੱਡੀ ਵੀ ਲਵਾਂਗੇ ਸਾਰਾ ਕੁਝ ਲਵਾਂਗੇ।
ਮੈਂ ਤੇ ਉਹਨੂੰ ਕਿਹਾ ਵਾ ਪਰ ਉਹਦੀ ਮਾਂ ਕਹਿੰਦੀ ਆ ਕਹਿੰਦੀ ਜੇ ਤੂੰ ਵੀ ਗਈ ਨਾ ਤੇ ਮੋਟਰਸਾਈਕਲ ਉਧਰੋਂ ਲੈ ਕੇ ਆਈ। ਮੈਂ ਕਿਹਾ ਕੋਈ ਨਹੀਂ ਹੁਣ ਮੈਂ ਚੱਲੀ ਹਾਂ ਤੇ ਜਦੋਂ ਮੋਟਰਸਾਈਕਲ ਮੈਨੂੰ ਦੇਣਗੇ ਨਾ ਮੈਂ ਵੀ ਹੁਣ ਉਦੋਂ ਹੀ ਆਵਾਂਗੀ ਤੁਸੀਂ ਖਾਓ ਤੇ ਪਕਾਓ ਤੇ ਨਾਲ ਪਤਾ ਲੱਗੇ।
ਲੈ ਲੱਗਦਾ ਇਹਨਾਂ ਨੇ ਨਾ ਮੋਟਰਸਾਈਕਲ ਦੇ ਨਾਲ ਨਾਲ ਨਾ ਤੈਨੂੰ ਵੀ ਗਵਾ ਬਹਿਣਾ ਇਹਨਾਂ ਨੇ। ਆਹ ਬੈਠੇ ਰਹਿਣ ਦੋ ਜਣੇ ਇੱਥੇ ਹੀ।
ਭਰਾ ਉਹਨਾਂ ਦਾ ਤਾਂ ਹੱਥ ਉੱਤੇ ਦਾ ਹੋ ਗਿਆ ਵੀ ਜੇ ਇਹ ਕਰਦੇ ਤੇ ਆਪਾਂ ਕਿਹੜਾ ਘੱਟ ਆ। ਆਹ ਵੇਖੋ ਤੁਰੇ ਆਉਂਦੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਰਾਣੇ ਕੀ ਹਾਲ ਆ?
ਠੀਕ ਹੈ ਤੁਸੀਂ ਕੀ ਕਰਨ ਦੇ ਤਿਆਰ ਨਹੀਂ ਹੋਏ?
ਬੈਠ ਜਾ ਬੈਠ ਜਾ।
ਮੈਂ ਤੁਹਾਨੂੰ ਕਿਹਾ ਸੀ ਫੋਨ ਕੀਤਾ ਸੀਗਾ।
ਉਹ ਤਿਆਰ ਹੀ ਆ ਮੈਂ ਤੇ ਤਿਆਰ ਹੀ ਆ ਜਾਣ ਵਾਸਤੇ ਤਿਆਰ ਆ।
ਅੱਛਾ।
ਜਾ ਜਾਣਾ ਹੁਣ?
ਹਾਂ ਜਾਣਾ ਵਾ ਜਾਣਾ ਕਿਉਂ ਨਹੀਂ ਆ? ਆਹੋ ਯਾਰ ਜਾਣਾ ਦੱਸ ਦੱਸ।
ਹੁਣੇ ਤੇ ਮੈਨੂੰ ਜਵਾਬ ਦੇਣ ਦੇ ਜੇ।
ਲੈ ਦੱਸ ਆਪਾਂ ਇਹਨਾਂ ਦੀ ਮਦਦ ਨਹੀਂ ਕਰਨੀ ਤੇ ਕਦੋਂ ਕਰਨੀ ਆ? ਨਾਲੇ ਜਾਣ ਵੱਲੋਂ ਤਾਂ ਕਹਿੰਦੇ ਆ।
ਤੁਸੀਂ ਕਹਿੰਦੇ ਜਾਣਾ ਨਹੀਂ ਆ।
ਪਤਾ ਨਹੀਂ ਇਹ ਮਾਂ ਪੁੱਤ ਪਤਾ ਨਹੀਂ ਕੀ ਕਰਦੇ ਫਿਰਦੇ ਮੈਨੂੰ ਨਹੀਂ ਉਹ ਸਮਝ ਆਉਂਦੀ ਹੈਗੀ।
ਰਾਣੇ ਮੈਂ ਇੱਕ ਗੱਲ ਪੁੱਛਣੀ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਹੈ ਠੀਕ ਹੈ?
ਹਾਂਜੀ ਹਾਂਜੀ।
ਰਾਣੇ ਜੋ ਕੰਮ ਕਰਨਾ ਹੁੰਦਾ ਨਾ ਆਪੇ ਕਰਿਆ ਕਰ। ਕਿਸੇ ਦੇ ਮੋਢੇ ਤੇ ਆਸਰਾ ਨਾ ਰੱਖਿਆ ਕਰ। ਤੂੰ ਸਹਾਰਾ ਬਣ ਜਾਣਾ ਮੈਂ।
ਲੈ। ਉਹ ਮੈਂ ਆਪਣੀ ਭੈਣ ਨੂੰ ਖੜਨ ਲੱਗਾ ਫਿਰ ਕੀ ਗੱਲ ਹੈ ਵੀ ਮੇਰਾ
ਆ
ਨਹੀਂ ਉਹਨੇ ਕਾਹਦਾ ਮਾਤਾ ਸ- ਸਹਾਰਾ ਬੰਨਾ ਭੈਣ
ਭਾਈ ਹੀ ਆਂਦਾ ਤੈਨੂੰ ਤਾਂ।
ਆ ਤੂੰ
ਭਰਾ ਨਹੀਂ ਕੰਮ ਆਉਣਾ ਵਾ ਦੁੱਖ ਸੁੱਖ 'ਚ। ਹੋਰ ਕਿਸੇ ਨੇ ਥੋੜੀ ਆਣਾ ਵਾ ਤੁਹਾਡੇ ਵਰਗਿਆਂ ਨੇ ਥੋੜੀ ਨਾਲ ਤੁਰਨਾ। ਜੇ ਸਿਆਣੇ ਤੁਸੀਂ ਹੁੰਦੇ ਨਾ ਤੇ ਤੁਸੀਂ ਕਹਿੰਦੇ ਚੱਲ ਧੀਏ ਮੈਂ ਵੀ ਤੇਰੇ ਨਾਲ ਜਾਂਦੀ ਤੈਨੂੰ ਸਮਝਾ ਕੇ ਆਉਣੀ ਆ।
ਓਏ ਹਾਏ ਮਾਤਾ ਦਾ ਉਹ ਕਹਿਣ ਦਾ ਮਤਲਬ ਨਹੀਂ ਹੈਗਾ ਸੀ।
ਦੱਸ।
ਤੇ ਹੋਰ ਕਿਹੜਾ ਮਤਲਬ ਆ?
ਉਹ ਮਾਤਾ ਨੇ ਵੈਸੇ ਹੀ ਗੱਲ ਕਹਿਤੀ ਮਾਤਾ ਨਾ ਬੋਲਿਆ ਕਰ ਮੈਂ ਤੈਨੂੰ ਅੱਗੇ ਵੀ ਕਿਹਾ ਸੀ।
ਆਏ ਹਾਏ ਤੇ ਪੁੱਤਰ ਮੇਰਾ ਤੇ ਕਹਿਣਾ ਤੇ ਫਰਜ਼ ਬਣਦਾ ਨਾ ਆ ਓਏ
ਦੱਸ ਆਪਣਿਆਂ ਦੇ ਨਾਲ ਹੀ ਜਾਣਾ ਵਾ। ਹੁਣ ਚੱਲ ਰਾਣੇ ਮੈਂ ਤੈਨੂੰ ਗੱਲ ਪੁੱਛਣੀ ਸੀ ਮਨ ਬਣਾ ਲਿਆ ਨਾ ਮਾਫੀ ਮੰਗਣ ਦਾ।
ਆਹੋ ਤੇ ਪੂਰਾ ਮਨ ਬਣਾਇਆ ਉਹਦੇ ਮਾਫੀ ਮੰਗ ਕੇ ਤੇ ਫੇਰ ਲਿਆਵਾਂਗੇ।
ਤੇ ਉਹਨੇ ਘਰ ਨਹੀਂ ਵਸਾਉਣਾ ਘਰ ਵਸਾਉਣਾ ਤੇ ਤਾਂ ਹੀ ਕਹਿਣ ਤੇ ਮਾਫੀ ਮੰਗਣੀ ਆ। ਹੋਰ ਸਾਰੀ ਉਮਰ ਮਾਂ ਨੇ ਥੋੜੀ ਪਕਾ ਕੇ ਦੇਣੀਆਂ ਵਾ।
ਨਹੀਂ ਨਹੀਂ ਚੱਲ ਮੈਂ ਕਿਹਾ ਮਨ ਬਣਿਆ ਹੋਊਗਾ ਨਾ ਫਿਰ ਬੰਦਾ ਇਹ ਨਾ ਹੋਏ ਉੱਥੇ ਜਾ ਕੇ ਮੁੱਕਰ ਜੇ।
ਆ।
ਨਹੀਂ ਨਹੀਂ ਭਾਜੀ ਚਲੋ ਇੱਕ ਵਾਰੀ ਗਲਤੀ ਹੋ ਗਈ ਹੁਣ ਜਿਹੜੀ ਬਾਰ-ਬਾਰ ਥੋੜੀ ਨਾ ਕਰਨੀ ਹੁਣ।
ਹਾਂ ਹਾਂ।
ਤੇ ਹੁਣ ਗਲਤੀ ਮੰਨ ਲਈ ਇੱਕ ਵਾਰੀ ਤੇ ਫਿਰ ਕਿਹੜੀ ਗੱਲ ਆ।
ਆਹ।
ਚਲੋ ਸਗੋਂ ਵਧੀਆ ਯਾਰ ਘਰ ਵਸ ਜੇਗਾ ਰਾਣੀ ਦਾ ਵੀ ਮੈਂ ਵੀ ਇਹੋ ਚਾਹੁੰਦਾ ਵਾਂ।
ਆਹੋ।
ਉਹਦੀ ਮਾਂ ਤੇ ਵਸਾਉਂਦੀ ਆ ਤੇ ਉਹ ਵੀ ਸੋਚਦਾ ਵੀ ਮੈਂ ਘਰ ਵਸਾਉਣਾ ਵਾ। ਸਾਰੀ ਉਮਰ ਮਾਂ ਨੇ ਨਹੀਂ ਪਕਾਉਣੀਆਂ। ਜਦੋਂ ਬੁੱਢੇ ਹੋ ਜਾਈਏ ਨਾ ਫਿਰ ਨੂੰਹਾਂ ਦੀ ਲੋੜ ਪੈਂਦੀ ਆ। ਚਲੋ ਮੈਂ ਲੈ ਕੇ ਆਉਂਦੀ ਪਰਸ ਤੇ ਜਾਂਦੇ ਆ।
ਆਹੋ। ਉਹ ਸਹੀ ਕਹਿੰਦੀ ਭੈਣ ਤੈਨੂੰ ਪਤਾ ਵਾ। ਦੱਸ ਨੌਵਾਂ ਤੋਂ ਬਿਨਾਂ ਘਰ ਚੱਲਦਾ ਵਾ ਨਾ ਗਾਂ ਤਾਂ ਉਹਨਾਂ ਨੇ ਚਲਾਉਣਾ ਘਰ।
ਰਾਣੇ ਮੈਂ ਪੁੱਛਣ ਲੱਗਾ ਸੀ ਮੰਮੀ ਨੇ ਜਾਣਾ ਵਾ?
ਨਹੀਂ ਮੰਮੀ ਤੋਂ ਨਹੀਂ ਜਾਣਾ ਜਾਇਆ ਜਾਣਾ ਮੇਰੀ ਗੱਲ ਸੁਣੋ। ਤੈਨੂੰ ਪਤਾ ਵਾ ਹੁਣ ਜਾਣਾ ਉੱਥੇ ਮਾਫੀ ਮੰਗਣੀ ਆ। ਉਹਨਾਂ ਨੇ ਡੰਡ ਤਾਂ ਲਾਉਣੀ ਲਾਉਣੀ ਆ ਇੱਕ ਵਾਰੀ ਹੈ? ਤੇ ਇਹਨੂੰ ਚੰਗਾ ਸਿਆਣੇ ਬਿਆਣੇ ਆ ਉਹ ਪਰਾਂ ਰਹਿਣਗੇ ਤੇ ਚੰਗੀ ਗੱਲ ਆ।
ਉਹ ਭਰਾਵਾ ਸ਼ੰਮੀ ਦੀ ਮਾਤਾ ਸਿੱਧੇ ਮੂੰਹ ਨਹੀਂ ਕੁੰਦੀ ਤੇ ਨਾਲ ਉਹਦੀ ਭਾਬੀ।
ਹੂੰ।
ਅੱਛਾ ਮੈਂ ਕਹਿੰਦਾ ਸੀ ਯਾਰ ਕੋਈ ਪ੍ਰਧਾਨ ਪਾ ਲੈਂਦੇ ਸਗੋਂ। ਉਹਨਾਂ ਸਾਹਮਣੇ ਪ੍ਰੂਫ ਹੋ ਜਾਂਦਾ ਵੀ ਹਾਂ ਇਹਨਾਂ ਨੇ ਮਾਫੀ ਮੰਗ ਕੇ ਲੈਂਦੀ ਆ।
ਉਹ ਪ੍ਰਧਾਨ ਨੇ ਵੀ ਮਾਫੀਆਂ ਮੰਗਾਉਣੀਆਂ ਵਾ ਜੋ ਵੀ ਕਰਨਾ ਵਾ ਆਪਾਂ ਆਪ ਹੀ ਹੱਥ 'ਚ ਪੱਲਾ ਜੋੜ ਕੇ ਤੇ ਲੈ ਗਏ।
ਪਹਿਲਾਂ ਆਪ ਤੇ ਮਾਫੀ ਮੰਗ ਲਈਏ, ਨਾ ਮੰਨਣਗੇ ਤੇ ਫਿਰ ਪ੍ਰਧਾਨ ਨੂੰ ਲੈ ਜਾਂਗੇ। ਆਪ ਤੇ ਤੁਰੋ, ਪਹਿਲਾਂ ਹੀ ਅੜਚਨਾ ਤੇ ਅੜਚਨਾ ਪਾਈ ਜਾਂਦੇ।
ਇਸ ਇਸੇ ਕਰਕੇ ਮੈਂ ਮੰਮੀ ਨੂੰ ਨਹੀਂ ਖੜਨਾ ਵੀ ਮੈਂ ਬੇਇੱਜ਼ਤੀ ਹੋ ਜੂਗੀ ਮੰਮੀ ਦੀ।
ਆਹ ਮੰਮੀ ਨੂੰ ਤੇ ਇਸੇ ਕਰਕੇ ਤੇ ਖੜਨਾ ਨਹੀਂ ਤੂੰ ਕਿ ਤੇਰਾ ਤੈਨੂੰ ਮੰਮੀ ਦਾ ਫਿਕਰ ਹੈਗਾ ਹੈ ਵੀ ਮੇਰੀ ਮਾਂ ਦੀ ਬੇਇੱਜ਼ਤੀ ਹੋ ਜਾਵੇ ਹੈ ਤੇ ਇਹਦੀ ਭਾਵੇਂ ਹੋ ਜਾਵੇ ਬੇਇੱਜ਼ਤੀ ਜਾ ਕੇ।
ਤੇ ਫਿਰ ਕਿਹੜੀ ਗੱਲ ਐ ਮੇਰੇ ਭੈਣ ਭੈਣ ਭਰਾ।
ਉਹ ਨਹੀਂ ਮੰਮੀ ਕਰਦੇ ਬੇਇੱਜ਼ਤੀ।
ਲੈ ਇਹਦੀ ਕਾਹਦੀ ਬੇਇੱਜ਼ਤੀ ਹੋਣੀ ਆ?
ਆਹ
ਤੇ ਉਹ ਨਹੀਂ ਕੁਛ ਲੱਗਦਾ ਉਹਦਾ? ਤੇ ਮੈਂ ਐਵੇਂ ਕਹਾਂ ਭੈਣ ਹੈ ਉਹਦੀ, ਤੇ ਮੇਰੇ ਮਗਰ ਤੇ ਉਹਦਾ ਰਿਸ਼ਤਾ ਵਾ।
ਆ ਤੇ ਉਹ ਤਾਂ ਠੀਕ ਹੈਗਾ ਪਰ ਬਾਪਾ ਇਹ ਭਾਵੇਂ ਚੱਲ ਜਾਵੇ ਬੇਇੱਜ਼ਤੀ ਭਾਵੇਂ ਆਪਣੀ ਉਹਦੀ ਬਾਰ ਬਾਰ ਹੋਈ ਜਾਵੇ।
ਉਹ ਨਹੀਂ ਹੁੰਦੀ ਮਾਤਾ, ਚਲੋ ਤੁਰੋ, ਇਹਨੇ ਤੇ ਬੋਲੀ ਜਾਣਾ।
ਉਹ ਨਹੀਂ ਕਰਦੇ ਮੰਮੀ ਬੇਇੱਜ਼ਤੀ। ਚਲੋ ਰਾਣਾ ਚੱਲਿਆ ਵਾ ਤੇ ਨਾਲ ਨਾਲ ਸੀਮਾ ਚੱਲੀ ਮੈਂ ਚੱਲਿਆ ਫਿਰ ਬੇਇੱਜ਼ਤੀ ਕਾਹਦੀ ਹੋਣੀ ਆ?
ਆ ਜਾਓ ਤੁਸੀਂ, ਇਹਨਾਂ ਨੇ ਇੰਜ ਹੀ ਬੋਲੀ ਜਾਣਾ ਵਾ।
ਚਲੋ।
ਮੈਂ ਮੰਮੀ ਨੂੰ ਮਿਲ ਚੱਲੀ ਫੇਰ ਜਾਂਦੀ।
ਦਰਵਾਜ਼ਾ ਤੇ ਖੁੱਲਾ ਹੀ ਆ।
ਉਹ ਚਲੋ ਚੰਗਾ ਮੰਮੀ ਹੁਣੀ ਆ ਗਏ ਨਾਲ ਹੀ। ਕਿੱਥੇ ਆ ਮੰਮੀ?
ਮੈਂ ਮੰਮੀ ਨੂੰ ਮਿਲਣਾ ਵਾ ਮੈਂ।
ਲੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ। ਕੀ ਹਾਲ ਜੇ?
ਬਸ ਠੀਕ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਤੁਸੀਂ ਤਾਂ ਮੰਮੀ ਗਏ ਕਿਤੇ?
ਮੈਂ ਆ ਗਈ ਆ ਨਾਲ ਹੀ ਸੀ।
ਹਾਂ।
ਉਹਨਾਂ ਨੇ ਗਾਂਹ ਤੈਨੂੰ ਪਤਾ ਹੈ।
ਕੀਰਤਨ ਤੋਂ ਹੋ ਕੇ ਆਏ ਲੱਗਦਾ।
ਆਹੋ ਕੀਰਤਨ ਤੋਂ ਹੋ ਕੇ ਆਈ ਆ ਤੇ ਉਹਨਾਂ ਦਾ ਗਾਂਹ ਹੋਰ 4 ਵਜੇ ਕੀਰਤਨ ਸੀ। ਤੇ ਕਹਿੰਦੇ ਚੱਲੀਏ ਮੈਂ ਤਾਂ ਪਹਿਲਾਂ ਉੱਥੇ ਹੀ ਬੈਠੀ ਬੈਠੀ ਥੱਕ ਗਈ ਸੀ।
ਅੱਛਾ।
ਤੇ ਤੂੰ ਗਿਆ ਨੀ ਇਹਨੂੰ ਨਾਲ ਲੈ ਕੇ?
ਇਹ ਕਹਿੰਦਾ ਮੰਮੀ ਨੇ ਨਹੀਂ ਜਾਣਾ ਹੈਗਾ, ਤੇ ਮੈਂ ਕਿਹਾ ਮੈਂ ਮੰਮੀ ਨੂੰ ਤੇ ਪਹਿਲਾਂ ਮਿਲ ਲਾਂ।
ਮੈਂ ਉਹਨਾਂ ਨੂੰ ਕਿਹਾ ਮੰਮੀ ਨੂੰ ਖੜਨ ਦੀ ਲੋੜ ਹੀ ਨਹੀਂ ਹੈ ਤੇ ਕਹਿੰਦੇ ਵੀ ਮਿਲ ਮਿਲ ਲਈਏ ਮਾੜਾ ਜਿਹਾ।
ਤੇ ਮੰਮੀ ਚੱਲਦੇ ਤੁਸੀਂ ਘਰ ਕੀ ਕਰਨਾ ਵਾ? ਸਿਆਣਾ ਬੰਦਾ ਸਾਡੇ ਨਾਲ ਚਾਹੀਦਾ ਨਾ।
ਜਾਣਾ ਤੁਸੀਂ ਵੀ?
ਮੇਰੀ ਗੱਲ ਸੁਣ ਜਾਣ ਦੀ ਤਾਂ ਕੋਈ ਗੱਲ ਨਹੀਂ।
ਚੱਲੋ ਨਾਲ।
ਜੇ ਉਹਦੀ ਮਾਂ ਨੇ ਚਾਰ ਗੱਲਾਂ ਸੁਣਾਤੀਆਂ ਤੇ ਫਿਰ ਮੈਂ ਕੀ ਜਵਾਬ ਦੇਵਾਂਗੀ?
ਹਾਏ ਹਾਏ, ਤੇ ਦੇਣਾ ਤੇ ਪੈਣਾ ਹੀ ਆ, ਉਹ ਵੀ ਸਾਨੂੰ ਵੀ ਤੇ ਦੇਣਾ ਪੈਣਾ ਕੋਈ ਜਵਾਬ। ਚਲੋ ਸਿਆਣੇ ਨਾਲ ਜਾਂਦੇ ਚੰਗੇ ਲੱਗਦੇ ਆ।
ਨਾਲੇ ਆਪਾਂ ਕਿਹੜੀ ਰੋਜ਼ ਰੋਜ਼ ਸੁਣਨੀਆਂ ਹੁੰਦੀਆਂ ਇੱਕ ਦਿਨ ਸੁਣ ਕੇ ਲੈ ਆਉਣੀ ਆ ਬਾਅਦ ਚ ਵੇਖ ਲਾਂਗੇ।
ਵੇ ਉਹ ਤੇ ਤੇਰੀ ਸੱਸ ਤਾਂ ਵਿੱਚ ਵਿਚਾਲੇ ਚੁੱਪ ਕਰ ਜਾਂਦੀ ਆ। ਆ ਜਿਹੜੀ ਤੇਰੀ ਸਾਲੇ ਹਾਰ ਆ ਨਾ ਉਹ ਨਹੀਂ ਉਹ ਚੁੱਪ ਕਰਦੀ।
ਉਹ ਤੁਸੀਂ ਕਹਿ ਦਿਓ ਬੱਚਿਆਂ ਕੋ ਗਲਤੀ ਹੋ ਗਈ ਆ।
ਉਹ ਤੇ ਭਰਾਵਾ ਕਰ ਲਵਾਂਗੀ ਬੱਚਿਆਂ ਕੋ ਗਲਤੀ ਦੂਜੀ ਗੱਲ ਇਹਨੇ ਤੈਨੂੰ ਦੱਸਤੀ ਆ। ਮੈਂ ਕਿਹਾ ਲਿਆ ਕੇ ਹਜੇ 5-6 ਮਹੀਨੇ ਉਹਨੂੰ ਕੁਝ ਨਹੀਂ ਉਹ ਕਹਿਣਾ। ਇਹਨੂੰ ਮੈਂ ਸਮਝਾਇਆ ਇਹਨੂੰ ਮੈਂ।
ਹਾਂ ਤੇ ਠੀਕ ਹੀ ਆ ਫਿਰ, ਜੇ ਘਰ ਵਸਾਉਣਾ ਤੇ ਇੰਜ ਤੇ ਕਰਨਾ ਹੀ ਪੈਣਾ। ਦੂਜੀ ਇਹ ਗੱਲ, ਮੇਰੀ ਸੱਸ ਤੇ ਮੈਨੂੰ ਆਉਣ ਥੋੜੀ ਦੇਣ ਦੇ। ਇਹਨਾਂ ਨੇ ਤੇ ਰੱਟ ਫੜੀ ਸੀ ਮੋਟਰਸਾਈਕਲ ਦੀ। ਕਹਿੰਦੀ ਮੇਰੀ ਸੱਸ ਨੇ ਕਹਿ ਦਿੱਤਾ ਵਾ, ਜੇ ਮੋਟਰਸਾਈਕਲ ਲਿਆਏਂਗੀ ਨਾ ਫੇਰ ਹੀ ਘਰ ਵੜੀ। ਕੀ ਪਤਾ ਮੈਨੂੰ ਇੱਥੇ ਨਾ ਰਹਿਣਾ ਪਏ ਹੁਣ।
ਦੱਸੋ ਭਾਜੀ।
ਵੈਸੇ ਇੱਕ ਗੱਲ ਮੈਨੂੰ ਦੱਸ ਵੀ ਤੈਨੂੰ ਕਿਹੜਾ ਮੋਟਰਸਾਈਕਲ ਪਹਿਲਾਂ ਨਹੀਂ ਦਿੱਤਾ?
ਹਾਂਜੀ ਮੰਮੀ ਦੱਸੋ।
ਤੂੰ ਨਵੀਂ ਡਿਮਾਂਡ ਰੱਖਦੀ ਕਿ ਮੋਟਰਸਾਈਕਲ।
ਓਹੋ ਉਹ ਨਹੀਂ ਉਹ ਮੇਰਾ ਮੋਟਰਸਾਈਕਲ ਖਰਾਬ ਸੀ ਨਾ ਤੇ ਮੰਮੀ ਨੇ ਤਾਂ ਕਹਿਤਾ।
ਨਹੀਂ ਭਾਜੀ ਮੈਂ ਤੁਹਾਨੂੰ ਕਦੋਂ ਕਦੋਂ ਮਨਾ ਕੀਤਾ ਵਾ? ਆਹ ਮੋਟਰਸਾਈਕਲ ਵੀ ਹੁੰਦਾ ਵਾ ਸਾਰਾ ਕੁਝ ਦਾ ਤੁਸੀਂ ਤੁਸੀਂ ਵਰਤਦੇ ਜੇ ਕਦੀ ਮਨਾ ਕੀਤਾ ਤੁਹਾਨੂੰ ਮੈਂ ਦੱਸੋ?
ਤੇ ਨਾਲੇ ਇਹਨਾਂ ਨੇ ਠੇਕਾ ਥੋੜੀ ਲਿਆ ਵੀ ਤੁਹਾਡਾ ਖਰਾਬ ਹੋ ਗਿਆ ਤੇ ਇਹਨਾਂ ਨੇ ਹੁਣ ਜਿਹੜਾ ਪੁਰਾਣਾ ਵਾ ਤੇ ਹੁਣ ਨਵਾਂ ਲਿਆ ਕੇ ਵੀ ਇਹਨਾਂ ਨੂੰ ਦੇਣਾ।
ਓਹੋ। ਤੇ ਚੱਲ ਯਾਰ ਮੰਮੀ ਦੇ ਵੀ ਦੇਣਗੇ ਮੰਮੀ ਦੇ ਦਿਓ ਕੋਈ ਗੱਲ ਨਹੀਂ ਮੰਮੀ ਬਾਰ-ਬਾਰ ਕਹਿੰਦੇ ਆ।
ਮੇਰੀ ਗੱਲ ਸੁਣ ਪੁੱਤਰ ਮੋਟਰਸਾਈਕਲ ਦੀ ਕੋਈ ਗੱਲ ਨਹੀਂ ਆ ਹੁਣੇ ਜਾ ਆ ਸ਼ੰਮੀ ਦਾ ਕੰਮ ਬਾਅਦ ਚੋਂ ਕਰਕੇ ਆ ਨਾ ਪਹਿਲਾਂ ਤੈਨੂੰ ਮੋਟਰਸਾਈਕਲ ਲਿਆ ਕੇ ਦੇਣੇ। ਗੱਲ ਇਹ ਹੈ ਕਿ ਰਹਿਣਾ ਤਾਂ ਤੂੰ ਇੱਥੇ ਹੀ ਆ। ਆ ਦੋ ਚਾਰ ਦਿਨ ਤੈਨੂੰ ਮੈਂ ਭੇਜਿਆ ਸੀ ਆ ਸ਼ੰਮੀ ਕਰਕੇ। ਆ ਕੱਲ ਨੂੰ ਮੰਨ ਲਓ ਕਿ ਜੇ ਉਹਨਾਂ ਨੇ ਕੋਈ ਕਿਤੇ ਕੇਸ ਕੂਸ ਕੀਤਾ ਹੋਵੇ ਫਿਰ ਮੇਰੀ ਕੁੜੀ ਨੂੰ ਨਾ ਨਾਲ ਟੰਗੀ ਫਿਰਨ।
ਹਾਂ।
ਹੁਣ ਪਤਾ ਲੱਗ ਗਿਆ ਸਾਨੂੰ ਕਿ ਉਹਨਾਂ ਨੇ ਕੱਖ ਵੀ ਨਹੀਂ ਕੀਤਾ ਹੈਗਾ। ਐਸ ਕਰਕੇ ਆਪਾਂ ਤੈਨੂੰ ਇੱਥੇ ਹੀ ਰੱਖਣਾ।
ਹਾਂ ਤੇ ਫਿਰ ਤੁਸੀਂ ਮੋਟਰਸਾਈਕਲ ਕੀ ਕਰਨਾ? ਇਹ ਤੇ ਵੀਰ ਦੀ ਗੱਡੀ ਆ, ਉਹ ਚਲਾਇਓ, ਮੋਟਰਸਾਈਕਲ ਚਲਾਇਓ, ਐਕਟਿਵਾ ਚਲਾਇਓ।
ਉਹ ਯਾਰ ਉਹ ਫਿਰ ਤੈਨੂੰ ਦੱਸਣ ਤੇ ਦਿਆਂ ਮੰਮੀ ਜਿੱਦ ਕਰਨ ਦੇ ਸੀ ਹੋਰ ਨਹੀਂ ਮੰਮੀ ਕੋਈ ਗੱਲ।
ਮੰਮੀ ਨੂੰ ਗੱਲ ਛੱਡ।
ਤੇ ਕੋਈ ਨਹੀਂ ਮੈਂ ਸਮਝਾ ਦਾਂਗਾ।
ਇੰਜ ਕਰ ਰਣਜੀਤ, ਤੂੰ ਜਿਹੜਾ ਇਹਨੂੰ ਮੋਟਰਸਾਈਕਲ ਲੈ ਕੇ ਦੇਣਾ ਨਾ, ਤੇਰੇ ਕੋਲ ਪੈਸੇ ਤੇ ਹੈਗੇ ਆ, ਆ ਕੁੜੀ ਨੂੰ ਕੋਈ ਸੋਨੇ ਦੀ ਚੀਜ਼ ਬਣਾ ਦੇ। ਆ ਚੀਜ਼ ਦਾ ਰੇਟ ਵਧਣਾ, ਆ ਸੋਨੇ ਦਾ ਰੇਟ ਵਧਣਾ ਤੇ ਆ ਮੋਟਰਸਾਈਕਲ ਦਾ ਲੈਣਾ ਅੱਜ ਹੀ ਦੁਕਾਨ ਤੋਂ ਲੈ ਕੇ ਥੱਲੇ ਉਤਰ ਨਾਲ ਹੀ 10 20 ਹਜ਼ਾਰ ਰੁਪਇਆ ਘਾਟਾ।
ਆਹ।
ਉਸੇ ਵੇਲੇ ਕਿਉਂ ਫਾਇਦਾ ਉਹਦਾ?
ਚਲੋ ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ ਠੀਕ ਆ ਨਾ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਕੋਈ ਗੱਲ
ਪਹਿਲਾਂ ਮੰਮੀ ਆਪਾਂ ਉਧਰ ਦਾ ਤੇ ਮਸਲਾ ਹੱਲ ਕਰੀਏ, ਬਾਅਦ ਚ ਇਹਨਾਂ ਦਾ ਮਸਲਾ ਕਰ ਲਿਓ ਵੀ ਇਹਨਾਂ ਨੂੰ ਮੋਟਰਸਾਈਕਲ ਦੇਣਾ ਕਿ ਮੈਨੂੰ ਸੋਨੇ ਦੀ ਕੋਈ ਚੀਜ਼ ਦੇਣੀ ਆ।
ਮੇਰੀ ਗੱਲ ਸੁਣ ਲਓ, ਚਲੇ ਜਾਨੀ ਮੈਂ ਤੁਹਾਡੇ ਨਾਲ, ਪਰ ਮੇਰੀ ਗੱਲ ਸੁਣ, ਆ ਕੁੱਟ ਕਟਾਪਾ ਜੋ ਆਪਾਂ ਕਰਦੇ ਕਰਦੇ ਤੇ ਨਾਲ ਤੂੰ ਵੀ ਕੁੱਟਦਾ। ਆ ਸ਼ੁਕਰ ਕਰ ਤੇਰਾ ਨਾਂ ਨਹੀਂ ਲਿਖਾਇਆ ਪੁੱਤ, ਜੇ ਤੇਰਾ ਨਾਂ ਲਿਖਾ ਦੇ ਤੇ ਫੇਰ।
ਉਹ ਮੰਮੀ ਇੰਨੇ ਜੋਗੇ ਨਹੀਂ ਗਏ ਵੇਖੋ ਪੰਜ ਛੇ ਦਿਨ ਤੇ ਹੋ ਗਏ ਆ ਜੇ ਜੇ ਉਹਨਾਂ ਨੇ ਕੁਝ ਕਰਨਾ ਹੁੰਦਾ ਤੇ ਪਹਿਲਾਂ ਹੀ ਰਿਪੋਰਟ ਲਿਖਾ ਦੇਣੀ ਸੀ। ਕੁਛ ਕੀਤਾ ਕੁਛ ਸੋਚਿਆ ਉਹਨਾਂ ਨੇ ਆਪਣੀ ਧੀ ਦਾ।
ਮੇਰੀ ਗੱਲ ਸੁਣੋ, ਭਾਵੇਂ ਹੁਣ ਧੀ ਵਾਲੇ ਤੇ ਭਾਵੇਂ ਹੁਣ ਗਵਾਂਢ, ਜਿਹੜਾ ਵੀ ਸਾਹਮਣੇ ਹੁੰਦਾ ਨਾ ਉਹਨੂੰ ਆਪਣੇ ਤੋਂ ਕਮਜ਼ੋਰ ਕਦੀ ਨਹੀਂ ਸਮਝਣਾ ਚਾਹੀਦਾ।
ਤੇ ਹੋਰ
ਇਹੋ ਗੱਲ ਆ ਕਿ ਅਗਲੇ ਨੂੰ ਕਮ- ਕਮਜ਼ੋਰ ਸਮਝ ਕੇ ਆਪਾਂ ਗਲਤੀ ਕਰ ਲੈਂਦੇ ਹਾਂ। ਜਦੋਂ ਅਗਲਾ ਹਮਲਾ ਕਰਦਾ ਨਾ, ਪਤਾ ਸਾਨੂੰ ਫੇਰ ਲੱਗਦਾ।
ਉਹ ਸਾਡੇ ਤੋਂ ਚਾਰ ਗੁਣਾ ਤੇਜ਼ ਜੇ, ਕੀ ਪਤਾ ਹੁਣ ਜਾ ਕੇ ਪਤਾ ਲੱਗੇਗਾ ਕਿਹੜਾ ਸੱਪ ਕੱਢ ਦੇਣਾ ਉਹਨਾਂ ਨੇ।
ਦੂਜੀ ਗੱਲ ਖਾਸ ਕਰਕੇ ਸੀਮਾ, ਤੂੰ ਤੇ ਲੱਕੀ ਜਦੋਂ ਉਹ ਇੱਥੇ ਆ ਜਾਂਦੀ ਆ, ਉਹਨੂੰ ਕੋਈ ਚੰਗੀ ਮਾੜੀ ਗੱਲ ਨਹੀਂ ਕਹਿਣੀ, ਉਹਨੂੰ ਐ ਫੁੱਲਾਂ ਵਾਂਗੂ ਰੱਖਣਾ ਤਾਂ ਜੋ ਕਿ 5-6 ਮਹੀਨਿਆਂ 'ਚ ਉਹ ਭੁੱਲ ਜਾਵੇ ਕਿ ਮੇਰੇ ਸਹੁਰੇ ਵੀ ਕਿਤੇ ਮਾੜੇ ਸੀ। ਉਹਨੂੰ ਇੰਝ ਹੀ ਲੱਗੇ ਕਿ ਮੇਰੇ 'ਚ ਕੋਈ ਗਲਤੀ ਸੀ, ਇਹ ਤਾਂ ਚੰਗੇ ਆ।
ਆਹ।
ਤੇ ਮੰਮੀ ਜੇ ਆਪਾਂ ਨੂੰ ਸਾਰਾ ਕੁਝ ਪਿਆਰ ਨਾਲ ਹੀ ਮਿਲੀ ਜਾਊਗੀ ਤਾਂ ਸਾਨੂੰ ਕੀ ਲੋੜ ਇਹਨੂੰ ਏਦਾਂ ਕੋ ਕਰਨ ਦੀ? ਤੇ ਜੇ ਨਹੀਂ ਕਰੂਗੀ ਫਿਰ ਵੇਖਾਂਗੇ ਗਾਂ ਫਿਰ ਹੋਰ ਹੋਰ ਕੀ ਆ।
ਨਾਲੇ ਉਹਨਾਂ ਨਾਲੇ ਮੰਮੀ ਉਹਨੂੰ ਵੀ ਵਿਸ਼ਵਾਸ ਹੋ ਜਾਏਗਾ ਵੀ ਮੇਰੇ ਸਹੁਰੇ ਸੁਧਰ ਗਏ ਹੁਣ। ਹੁਣ ਉਹਨਾਂ ਨਾਲ ਪਿਆਰ ਨਾਲ ਹੀ ਜਰਾ ਕਰਿਓ।
ਇਹ ਨਾ ਹੋਵੇ ਉਹਨੂੰ ਪਿਆਰ ਕਰਦੇ ਕਰਦੇ ਸਿਰ ਤੇ ਚੜਾ ਕੇ ਬਹਿ ਜਿਓ।
ਅੱਛਾ ਮੇਰੀ ਗੱਲ ਛੱਡ ਪਰਾਂ ਤੂੰ, ਆਪਣੀ ਵੀ ਛੱਡ, ਕਿਉਂਕਿ ਅੱਜ ਜੇ ਮੰਨ ਲਓ ਕਿ ਸ਼ੰਮੀ ਸਾਡੇ ਨਾਲ ਉਹ ਤੋੜ ਦਿੰਦੇ ਆ, ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰ ਦੇ ਵਿੱਚ ਤੇਰੀ ਕੋਈ ਗੱਲ ਦੁਹਰਾਈ ਜਾਵੇ, ਠੀਕ ਆ? ਜਾਂ ਪਹਿਲੀ ਵੋਟੀ ਦੀ ਵੀ ਕਿਸ ਤਰ੍ਹਾਂ ਮਰੀ ਸੀ, ਕਿਸ ਤਰ੍ਹਾਂ ਨਹੀਂ ਸੀ ਮਰੀ।